ਹੈਲੋ ਫਰੈਂਡਸ, ਕਿੱਦਾਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ। ਸਵਾਗਤ ਕਰਦੀ ਹਾਂ ਤੁਹਾਡਾ ਇੱਕ ਨਵੇਂ ਵਲੌਗ ਦੇ ਨਾਲ ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ ਹੋਣਗੇ। ਜੇ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ ਨੇ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜਿਨ੍ਹਾਂ ਨੇ ਹਾਲੇ ਤੱਕ ਨਹੀਂ ਕੀਤਾ, ਉਹ ਹੁਣੇ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਮਿਲਵਾਨੀ ਆ ਤੁਹਾਨੂੰ ਸਾਰਿਆਂ ਨਾਲ ਵਿਕਰਮ।
ਹੈਲੋ।
ਹਰਨੀਤ। ਆ ਰਹੀ ਦਿਲਰੀਤ ਕੌਰ। ਦਿਲਰੀਤ ਕੌਰ ਸੋ ਲਿੱਤੀ ਸੀ ਘਰ ਹੀ ਅੱਜ ਵਧੀਆ, ਤੇ ਹੁਣ ਇਹ ਜਾਗੇਗੀ, ਪਲੇ ਕਰੇਗੀ। ਦੇਖ ਰਹੀ ਹੈ, ਅੱਜ ਇੰਜੋਏ ਕਰ ਰਹੀ ਹੈ ਮਾਰਕੀਟ ਦੇ ਵਿੱਚ। ਚਲੋ ਜੀ, ਚੱਲੀਏ। ਹਰਨੀਤ ਆਂਦੇ ਹੀ ਪਤਾ ਨਹੀਂ ਕੀ ਦੇਖਣ ਲੱਗ ਗਈ ਹੈ।
ਕੀ ਬੁੱਕਸ ਲਰਨ ਕਰਨੀ ਆਤੀ ਹੈ।
ਲਰਨ ਤਾਂ ਤੈਨੂੰ ਕਰਨੀ ਆਂਦੀ ਹੈ, ਪਰ ਪਹਿਲਾਂ ਅੱਗੇ ਚੱਲਣਾ, ਫਿਰ ਆਪਾਂ।
ਤਾਂ ਸਾਨੂੰ ਵੀਡੀਓ ਦਿਖਾਈ ਸੀਗੀ ਏਦਾਂ ਦੀ ਸਕੂਲ 'ਚ।
ਚਲੋ ਆ ਜਾਓ। ਆ ਲੈ ਆ ਪੁੱਤ, ਟਰਾਲੀ ਲੈ ਲੈ। ਲੋ ਜੀ, ਹਰਨੀਤ ਟਰਾਲੀ ਲੈ ਕੇ ਚੱਲੀ ਆ। ਚਲੋ, ਦਿਲਰੀਤ ਆਪਣੇ ਪਾਪਾ ਨਾਲ। ਦੇਖੋ, ਇੱਥੇ ਹੈਗਾ ਉਹ ਵਾਲਾ। ਉਹ ਦੇਖੋ, ਹੈ ਤਾਂ ਹੈ।
ਕਿੱਥੇ?
ਅੱਛਾ, ਉਹ ਯੈਲੋ ਕਲਰ ਦਾ ਸੀ, ਹਨਾ?
ਮੈਂ ਕਿਹਾ ਪੱਖੇ ਦੇਖ ਲਓ।
ਕਿੱਥੇ ਆ?
सो गाइस, मैं अभी जेली लेने के लिए आई हूँ। यहाँ पे बहुत सारी जेली है। चलो अभी। सो गाइस, अभी मैं आई हूँ स्टेशनरी शॉप पे। चलो अभी मैं स्टेशनरी देखते हैं। ये है कलर्स। ये वाले कलर मेरे फेवरेट है क्योंकि ये बहुत ज़्यादा अच्छे चलते हैं और मेरे दोस्त ने भी दिया था। ये तो मुझे और भी ज़्यादा पसंद है। और ये है हाइलाइटर जो कि मुझे पसंद है क्योंकि मैंने तो आपको बताया ही था, मुझे स्टेशनरी तो बहुत ज़्यादा पसंद है।
ਤੋਂ ਆਪਾਂ ਹੋ ਗਏ ਆ ਫ੍ਰੀ। ਹੁਣ ਚੱਲਦੇ ਆ ਤੁਹਾਨੂੰ ਲੈ ਕੇ ਅੱਜ ਅਸੀਂ ਪਾਰਕ ਦੇ ਵਿੱਚ। ਫਰੈਂਡਸ, ਇੱਥੇ ਸਾਨੂੰ ਇੱਕ ਪਲੱਸ ਪੁਆਇੰਟ ਜ਼ਰੂਰ ਮਿਲਦਾ ਹੈ ਕਿਉਂਕਿ ਇੱਥੇ ਪੁਰਤਗੀਜ਼ ਲੈਂਗੁਏਜ ਚੱਲਦੀ ਹੈ, ਤਾਂ ਇਹਨਾਂ ਨੂੰ ਸਾਡੀ ਸਮਝ ਨਹੀਂ ਆਉਂਦੀ। ਤਾਂ ਜਿਵੇਂ ਹੁਣ ਆਪਾਂ ਬਾਜ਼ਾਰ ਦੇ ਵਿੱਚ ਆਪਣੇ ਬੱਚੇ ਨੂੰ ਗੁੱਸੇ ਹੋਣਾ ਕਿਸੇ ਗੱਲ ਤੋਂ, ਤਾਂ ਸਾਨੂੰ ਇਦਾਂ ਹੁੰਦਾ ਵੀ ਚਲੋ ਇਹਨਾਂ ਨੂੰ ਕਿਹੜਾ ਸਮਝ ਆ ਰਹੀ ਹੈ, ਹਨਾ? ਤਾਂ ਆਪਾਂ ਆਪਣੇ ਬੱਚੇ ਨੂੰ ਜਿੱਦਾਂ ਮਰਜ਼ੀ ਗੁੱਸੇ ਹੋ ਸਕਦੇ ਹਾਂ।
ਸੋ ਫਰੈਂਡਸ, ਇਹ ਪਾਰਕ ਹੈ, ਵਿਲਾ ਵੇਰਦੇ ਦੇ ਵਿੱਚ ਪੈਂਦਾ ਹੈ ਤੇ ਨਾਲ ਇੱਧਰ ਰੈਸਟੋਰੈਂਟ ਵੀ ਹੈ। ਚਲੋ ਚੱਲਦੇ ਹਾਂ ਆਪਾਂ। ਚਲੋ ਜੀ, ਚੱਲਦੇ ਹਾਂ ਆਪਾਂ ਪਾਰਕ 'ਚ। ਨੀਤ ਤਾਂ ਪਹਿਲਾਂ ਹੀ ਪਹੁੰਚ ਗਈ ਹੈ। ਨਾ, ਸਹੀ ਹੈ। ਫਿਰ ਉਹ ਜ਼ਿਆਦਾ ਉੱਪਰ ਹੁੰਦੀ ਹੈ ਨਾ, ਫਿਰ ਅੱਗੇ ਅੱਗੇ ਨੂੰ ਆਈ ਜਾਂਦੀ ਹੈ। ਹਰਨੀਤ ਕਿੱਥੇ ਹੈ? ਉਹ ਅਗਲੇ ਵਾਲੇ ਝੂਲੇ। ਲੋ ਜੀ, ਇਹ ਐਂਟਰੀ ਹੈ ਪਾਰਕ ਦੀ। ਇਹ ਸਾਹਮਣੇ ਸਵਿੰਗਸ ਹੈ, ਇੱਧਰ ਵੀ ਹੈ, ਪਿਛਲੇ ਪਾਸੇ ਵੀ ਹੈ। ਹਰਨੀਤ ਤਾਂ ਚੱਲ ਵੀ ਗਈ ਹੈ। ਚੱਲ ਆਈਂ ਉਧਰੋਂ ਦੀ ਨੀਤ ਇੱਕ ਵਾਰ। ਕੋਈ ਨਾ, ਆ ਜਾ ਇੱਕ ਵਾਰ।
ਉਹਨਾਂ ਨੇ ਝੂਟੇ ਨਹੀਂ ਲੈਣੇ, ਬਸ ਬੈਠ ਕੇ ਗੱਲਾਂ ਕਰ ਰਹੇ हैं। तो गाइस, अभी मैं पार्क में आ चुकी हूँ, तो अभी मैं यहाँ से आऊंगी क्योंकि वहाँ पे बड़े बच्चे। चलो मैं
ਲੋ ਜੀ, ਹਰਨੀਤ ਵਿੱਚੋਂ ਦੀ ਆਏਗੀ ਇਹਦੇ। ਇਧਰੋਂ ਦੀ ਜਾਏਗੀ ਹਰਨੀਤ, ਇਧਰੋਂ ਦੀ ਇਹਦੀ ਐਂਟਰੀ ਹੁੰਦੀ ਹੈ, ਇਸ ਦੇ ਅੰਦਰੋਂ ਦੀ ਤੇ ਇਧਰੋਂ ਦੀ ਨਿਕਲੇਗੀ। ਦੇਖ ਨੀਤ, ਕੱਪੜੇ ਗੰਦੇ ਹੋ ਜਾਣਗੇ। ਲੋ ਜੀ, ਹਰਨੀਤ ਆ ਗਈ ਹੈ ਇਸ ਵਾਲੇ ਝੂਲੇ ਤੇ, ਆਪਣੇ ਆਪ ਹੀ ਲੈ ਰਹੀ ਹੈ। ਗਿਰ ਨਾ ਜਾਈਂ, ਆਰਾਮ ਨਾਲ। Very good.
ਮੈਂ ਤੁਹਾਡੇ ਉੱਤੇ ਮਾਰ ਦੂੰ ਜੰਪ। ਰੁਕ ਜਾਓ, ਸਾਈਡ ਤੇ। ਥੋੜੀ ਦੂਰ। 3, 2, 1 and go.
ਗਿਰ ਨਾ ਜਾਈਂ।
ਇੱਕ ਮੈਂ ਇੰਨੀ ਉੱਚੋਂ ਦੀ ਮਾਰ ਦੂੰਗੀ।
ਤੇ ਮੈਨੂੰ ਵੀ ਦੇ ਰਹੀ ਹੈ ਝੂਟੇ। ਇਹ ਮੈਨੂੰ ਘੇਰ।
ਓਏ ਹੌਲੀ ਨੀਤ, ਹੌਲੀ, ਛੱਡ ਦੇ ਹੁਣ। ਹਾਏ, ਮੈਨੂੰ ਚੱਕਰ ਆ ਗਏ। ਹਾਏ, ਚੱਕਰ ਆ ਗਏ ਯਾਰ। ਹਰਨੀਤ ਵੀ ਆ ਗਈ ਮੇਰੇ ਨਾਲ। ਹਾਏ ਨੀਤ, ਚੱਕਰ ਆ ਗਏ ਸੀ, ਪਤਾ ਇੰਨੀ ਜ਼ੋਰ ਦੀ ਦਿੱਤੇ ਸੀ। ਨਹੀਂ ਫਰੈਂਡਸ, ਦੇਖੋ ਇੱਥੇ ਕਿੰਨਾ ਵਧੀਆ ਵੈਦਰ। ਇਸ ਟਾਈਮ ਠੰਡਾ ਹੋ ਜਾਂਦਾ ਹੈ, ਸਵੇਰੇ ਵੀ, ਸ਼ਾਮ ਵੀ। ਦੁਪਹਿਰ ਨੂੰ ਥੋੜੀ ਹੁੰਦੀ ਹੈ ਗਰਮੀ, ਉਹ ਵੀ ਬਾਹਰ, ਅੰਦਰ ਦੇ ਵਿੱਚ ਨਹੀਂ, ਬਾਹਰ ਜ਼ਿਆਦਾ ਹੁੰਦੀ ਹੈ। ਤੇ ਹਰ ਪਾਸੇ ਗ੍ਰੀਨਰੀ ਹੀ ਗ੍ਰੀਨਰੀ ਹੈ ਤੇ ਬਹੁਤ ਵਧੀਆ ਲੱਗਦਾ ਇੱਥੇ ਬੈਠ ਕੇ, ਬੜਾ ਹੀ ਵਧੀਆ ਵੈਦਰ ਹੁੰਦਾ ਹੈ। ਰੀਤ ਵੀ ਪੂਰਾ ਇੰਜੋਏ ਕਰ ਰਹੀ ਆ, ਦੇਖੋ ਖੁਸ਼ ਹੋ ਰਹੀ ਆ, ਉੱਠ ਵੀ ਗਈ, ਹੁਣੀ ਤਾਂ ਸੋ ਰਹੀ ਸੀ। ਕਿੰਨੀ ਖੁਸ਼ ਹੋ ਰਹੀ ਹੈ ਬਾਹਰ ਆ ਕੇ। ਚਲੋ ਹੁਣ ਇਸ ਤੇ ਆ ਗਈ ਹੈ ਹਰਨੀਤ।
ਇਹਦੇ ਉੱਤੇ ਮੈਨੂੰ ਚੱਕਰ ਆ ਜਾਂਦੇ।
ਤੇਰੇ ਜ਼ਿਆਦਾ ਤੇਜ਼ ਘੁੰਮਦਾ ਨਾ। ਹਾਈ, ਹੌਲੀ ਹੌਲੀ ਹੌਲੀ। ਹਰਨੀਤ ਜਿੰਨੇ ਵੀ ਇੱਥੇ ਸਵਿੰਗਸ ਹੈ ਸਾਰੇ ਲੈਂਦੀ ਹੈ, ਕੋਈ ਨਹੀਂ।
ਕੋਈ ਫੜੋ।
ਚੱਲ ਨੈਕਸਟ ਤੇ ਆ ਜਾ ਹੁਣ, ਨੈਕਸਟ ਤੇ ਉੱਥੇ ਚੱਲ।
ਮੈਂ ਗਿਰ ਜਾਵਾਂਗੀ।
ਆ ਜਾ ਇੱਧਰ ਵਾਲੇ ਤੇ ਨੀਤ, ਚੱਲ। ਚਲੋ।
ਇਧਰੋਂ ਨਹੀਂ।
ਚਲੋ। ਇਹ ਫਰੈਂਡਸ ਹੈ ਇੱਥੋਂ ਦੀ ਚਰਚ।
ਅਸੀਂ ਦੂਸਰੀ ਵਾਰੀ ਚਰਚ 'ਚ ਜਾਂਦੇ ਆ। ਇਹ ਦੂਸਰੀ ਵਾਰ।
ਤੇ ਫਰੈਂਡਸ, ਟਾਈਮ ਹੋ ਗਿਆ ਹੈ 8:45 ਤੇ ਤੁਸੀਂ ਦੇਖੋ ਕਿ ਹਜੇ ਵੀ ਦਿਨ ਪੂਰਾ ਖੜਿਆ ਹੋਇਆ, ਮਤਲਬ ਪੂਰਾ ਹਨਾ ਚਾਨਣ ਹੈ, ਮਤਲਬ ਲੱਗ ਹੀ ਨਹੀਂ ਰਿਹਾ ਕਿ 8:45 ਹੋ ਗਏ ਹੈ। ਤੇ ਇੱਥੇ 9:30, ਗਰਮੀਆਂ ਦੇ ਵਿੱਚ 9:30, 10 ਵਜੇ ਤੱਕ ਪੂਰਾ ਦਿਨ ਹੁੰਦਾ ਹੈ। ਫਰੈਂਡਸ, ਇਹੀ ਸੀ ਅੱਜ ਦੇ ਛੋਟੇ ਜਿਹੇ ਵਲੌਗ ਦੇ ਵਿੱਚ। ਅੱਗੇ ਵੀ ਤੁਹਾਨੂੰ ਬਹੁਤ ਹੀ ਇੰਟਰਸਟਿੰਗ ਇੰਟਰਸਟਿੰਗ ਵਲੌਗ ਦਿਖਾਵਾਂਗੇ। ਉਹਦੇ ਲਈ ਤੁਸੀਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ, ਤਾਂ ਕਿ ਤੁਹਾਨੂੰ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਬਹੁਤ ਹੀ ਜ਼ਿਆਦਾ ਵਧੀਆ ਵਲੌਗ ਲੈ ਕੇ ਆ ਸਕੀਏ। ਸੋ ਇਹੀ ਸੀ ਅੱਜ ਦੇ ਵਲੌਗ 'ਚ। ਮਿਲਦੇ ਆ ਇੱਕ ਨਵੇਂ ਵਲੌਗ ਦੇ ਨਾਲ। Till then, take care, bye.
Bye bye.